ਕਿਸੇ ਲੀਡਰ ਦਾ ਬੱਚਾ ਬੇਰਜ਼ਗਾਰ ਦੇਖਿਆ ਸਾਡੇ ਐਮਐਲਏ ਨੂੰ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹਦੇ ਬਹੁਤ ਵੱਡੇ ਹੁੰਦੇ ਉਹਦੇ ਬੰਦੇ ਉਹ ਬੰਦੇ ਉਹਦੇ ਦੇ ਗਾਲਾਂ ਗਾਲਾਂ ਕੱਢਣ ਨੂੰ ਬੈਠੇ ਜਮੂਰੇ ਬੰਨਵੇਂ ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਮੂਰ ਅੱਗੇਓ ਕਿ ਭਾਈ ਸਾਡੇ ਬਾਪੂ ਸਮਗਲਿੰਗ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਨਹੀਂ ਸਮਗਲਿੰਗ ਕਰਦੇ ਸੀ ਸਾਡੀਆਂ ਮਾਂ ਮਾਂ ਆਟੇ ਦੇ ਬਿਸਕੁਟ ਬਣਾਉਂਦੇ ਸੀ ਤੁਆੜੀ ਵੇਲੇ ਐਨਾ ਫਰਕ ਰਹਿ ਗਿਆ ਪਰ ਉਹਨਾਂ ਨੂੰ ਕੋਈ ਉਹਨਾਂ ਦੇ ਤਰਸ ਨਹੀਂ ਖਾਦਾ ਪੱਥਰ ਦਿਲ ਹੋ ਗਏ ਆਪਣੇ ਡੱਬਰਾਂ ਦਾ ਬਿਲਕੁਲ ਸਹੀ ਕਰ ਲਿਆ ਕਿਸੇ ਲੀਡਰ ਦਾ ਬੱਚਾ ਬੇਰੁਜ਼ਗਾਰ ਦੇਖਿਆ ਵੀ ਉਹ ਵੀ ਉਹ ਵੀ ਕਿਸੇ ਪੇਟਿੰਗ ਲਿਸਟ ਚ ਲੱਗਿਆ ਹੋਇਆ ਕਿਤੇ ਨਾ ਥੋੜਾ ਜਿਹਾ ਵੀ ਮਤਲਬ ਕਿਤੇ ਸਰਕਾਰ ਚ ਹੱਥ ਪੈ ਜੇ ਚਲੋ ਜੀ ਪਹਿਲਾਂ ਤਾਂ ਆਪਣੇ ਟੱਬਰਾਂ ਨੂੰ ਸੈੱਟ ਕਰੋ ਪੀੜੀਆਂ ਨੂੰ ਸੈੱਟ ਕਰ ਦਿਓ ਹੌਲੀ ਹੌਲੀ ਫਿਰ ਪਬਲਿਕ ਜਿਹੜੀ ਹੈ ਉਹਨੇ ਸੋਚਿਆ ਯਾਰ ਇਹ ਤਾਂ ਗਲਤ ਹੋ ਰਿਹਾ ਤੇ ਤੇ ਜਦੋਂ ਅਸੀਂ ਟਰਾਈ ਕੀਤਾ ਸਾਡੇ ਵਰਗਿਆਂ ਨੇ ਕਿ ਚਲੋ ਯਾਰ ਕੁਝ ਕਰੀਏ ਥੋੜਾ ਜਿਹਾ ਸਾਹਮਣਾ ਕਰੀਏ ਇਹਨਾਂ ਦਾ ਗਾਲ੍ਹਾਂ ਕੱਢ ਲੈਣਗੇ ਹੋਰ ਕੀ ਕਰ ਲੈਣਗੇ ਆਲੋਚਨਾ ਕਰ ਲੈਣਗੇ ਚੱਲਾਂਗੇ ਉਹ ਵੈਸੇ ਵੀ ਤਾਂ ਜਲਾਲਤੀ ਚੱਲਦੇ ਆਂ ਇਹ ਕੱਢ ਲੈਣਗੇ ਗਾਲਾਂ ਤਾਂ ਜਿੱਤ ਕੇ ਜਿੱਤ ਕੇ ਬਹਿ ਗਏ ਤਾਂ ਹੁਣ ਕੱਢਦੇ ਨਹੀਂ ਗਾਲਾਂ ਕੱਢਦੇ ਨੇ ਨਾ ਸਭ ਤੋਂ ਵੱਧ ਗਾਲਾਂ ਮਿੰਨ ਦਿੰਦੇ ਇਹ ਕਿਥੋਂ ਆ ਗਿਆ ਵੈ ਗਲਤ ਗੱਲ ਹੈ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਐ ਅੱਛਾ ਤੁਹਾਨੂੰ ਹੁਣ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗੀ ਫੇਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਨਿਯੁਕਤੀ ਪੱਤਰ ਦੇਈਏ ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ ਲੈ ਕਹਿੰਦੇ ਹੁਣ ਕਲਰਕਾਂ ਨੂੰ ਜੋ ਜੋ ਮੈਡੀਕਲ ਅਫਸਰ ਨੂੰ ਜੋ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦੇਨਦਾ ਹੁੰਦਾ ਹੈ ਉਹ ਨਿਯੁਕਤੀ ਪੱਤਰ ਲੈ ਤੁਹਾਨੂੰ ਤਾਂ ਸਮਝਦੀ ਕੱਕ ਨਹੀਂ ਐ ਇੱਥੋਂ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮੈਂ ਮੈਨਾ ਜਾਊਂਗਾ ਜਾਂ ਕਰ ਲੋਕੀ ਕਰਨਾ ਇਹ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਹਦੋਂ ਤੋਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਬਹੁਤ ਵੱਡੇ ਹੋ ਜਾਂਦੇ ਬਟੇ ਉਹ ਬੱਦੇ ਉਹਦੇ ਦੇ ਗਾਲਾਂ ਕੱਢਣ ਨੂੰ ਬੈਠੇ ਜਵਾਬੀ ਤਾਂ ਦੇਣਾ ਚਾਹੀਦਾ ਨਾ ਮੁਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ हट ਜਾ ਫਿਰ ਕਹਿੰਦੇ ਯਾਰ ਤਾਂ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਵ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਸੋ ਇਹ ਆਮ ਜਨਤਾ ਨੂੰ ਕੱਖਰੀ ਸਮਝਦੇ ਸਾਡੇ ਐਮਐਲਏ ਨੂੰ ਕਹਿੰਦੇ ਕਿਹੋ ਜਿਹਾ ਮਿੱਟੀ ਨਹੀਂ ਲੱਗਿਆ ਦੱਸੋ ਜਮੂਰੇ 92 ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਮੂਰ ਅੱਗੋਂ ਕਿ ਭਾਈ ਸਾਡੇ ਬਾਪੂ ਸਮਗਲੇ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕਟਾਂ ਨਹੀਂ ਸਮਗਲੇ ਕਰਦੇ ਸੀ ਸਾਡੀਆਂ ਮਾਂ ਮਾ ਆਟੇ ਦੇ ਬਿਸਕਟ ਬਣਾਉਂਦੇ ਸੀ ਦੁਆਲੀ ਵੇਲੇ ਐਨਾ ਕ ਫਰਕ ਰਹਿ ਗਿਆ ਫਿਰ ਬੋਲਦੇ ਨਹੀਂ ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਹੈ ਹਟਣਗੇ ਅਦਰਵਾਈਜ਼ ਨਹੀਂ ਹਟਣਗੇ ਅਦਰਵਾਈਜ਼ ਤਾਂ ਨੰਨਾ ਆਪਸ ਦੇ ਵਿੱਚ ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਸੋ ਆਮ ਘਰਾਂ ਦੇ ਤੀਆਂ ਪੁੱਤਾਂ ਨੂੰ ਤਾਂ ਇਹਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰੀਆਂ ਜਾਂਦੀਆਂ ਕੀ ਕਰੀਏ